ਪਹਿਰ ਚੋਲਣਾ ਗਧਾ ਨਾਚੈ, ਭੈਂਸਾ ਭਗਤ ਕਰਾਵੇ। ਫੀਲ ਰਬਾਬੀ, ਫੀਲ ਰਬਾਬੀ, ਫੀਲ ਹਾਥੀ, ਹਾਥੀ ਰਬਾਬ ਵਜਾ ਰਿਹਾ। ਤੁਸੀਂ ਆਪਣੀ ਜ਼ਿੰਦਗੀ 'ਚ ਕੋਈ ਹਾਥੀ ਰਬਾਬ ਵਜਾਉਂਦਾ ਵੇਖਿਆ? ਚਲੋ ਆਪਣੀ ਉਮਰ ਛੋਟੀ, ਕਿਸੇ ਵੱਡੀ ਉਮਰ ਦੇ ਨੇ ਵੇਖਿਆ ਹੋਵੇ ਕਿ ਹਾਥੀ ਰਬਾਬ ਵਜਾ ਰਿਹਾ। ਵੇਖਿਆ ਜੇ ਅਜੇ ਤੱਕ ਤੁਸੀਂ ਕਿਸੇ ਨੇ? ਕਿਸੇ ਨੇ ਡਿਸਕਵਰੀ ਚੈਨਲ 'ਚ ਹੀ ਵੇਖਿਆ ਹੋਵੇ। ਚਲੋ ਲਾਈਵ ਸੁਣ ਰਹੇ ਜੀ, ਕਿਸੇ ਨੇ ਅਜੇ ਤੱਕ ਘਰ ਵੇਖਿਆ ਹੋਵੇ, ਕਿਸੇ ਨੇ ਵੀ ਕਿਸੇ ਜੰਗਲ 'ਚ ਵੇਖਿਆ ਵੀ ਹਾਥੀ ਰਬਾਬ ਵਜਾਉਂਦਾ। ਫੀਲ ਦਾ ਅਰਥ ਹਾਥੀ ਹੈ, ਫੀਲ ਰਬਾਬ। ਬਲਦ ਪਖਾਵਜ, ਬਲਦ ਛੈਣੇ ਵਜਾਉਂਦਾ ਤੇ ਕਊਆ ਤਾਲ ਵਜਾਵੇ, ਕਾਂ ਵੀ ਸਾਜ਼ ਵਜਾਉਣ ਲੱਗ ਪਿਆ। ਤੇ ਪਹਿਰ ਚੋਲਣਾ ਗਧਾ ਨਾਚੇ ਤੇ ਭੈਂਸਾ ਭਗਤ ਕਰਾਵੇ। ਹੁਣ ਭੈਂਸਾ ਭਗਤੀ ਕਰਨ ਲੱਗ ਪਿਆ। ਇਹ ਸਾਰੇ ਸੁਭਾਅ ਨੇ ਪਿਆਰਿਓ, ਇਹ ਸਾਰੇ ਸੁਭਾਅ ਮਨੁੱਖ ਲੈ ਕੇ ਜਿਉ ਰਿਹਾ ਹੈ। ਬੰਦੇ ਦੇ ਅੰਦਰ ਬਲਦ ਵੀ ਬੈਠਾ ਹੈ, ਬੰਦੇ ਅੰਦਰ ਹਾਥੀ ਵੀ ਬੈਠਾ ਹੈ। ਬੰਦੇ ਅੰਦਰ ਬਲਦ ਵੀ ਹੈ, ਹਾਥੀ ਵੀ ਹੈ, ਕਾਂ ਵੀ ਹੈ। ਇਹ ਸਾਰੇ ਸੁਭਾਅ ਨੇ ਬੰਦੇ ਦੇ। ਤਾਂ ਹੀ ਤੇ ਕਰਤੂਤ ਪਸ਼ੂ ਕੀ ਮਹਾਰਾਜ ਨੂੰ ਕਹਿਣਾ ਪਿਆ ਸੀ ਮਾਨਸ ਜਾਤ। ਤੇ ਹੁਣ ਅਸੀਂ ਆਪਣੇ ਅੰਦਰ ਦੀ ਗੱਲ ਨਾ ਕਰਕੇ ਤੇ ਬਾਹਰ ਵੇਖਣ ਲੱਗ ਪਈਏ। ਹੁਣ ਹਾਥੀ ਲੱਭਣ ਤੁਰ ਪਏ ਵੀ ਹਾਥੀ ਕਿਹੜਾ ਜਿਹੜਾ ਰਬਾਬ ਵਜਾਉਂਦਾ। ਹਾਥੀ ਦੇ ਸਾਹਮਣੇ ਰਬਾਬ ਰੱਖੋ, ਪੈਰ ਰੱਖ ਕੇ ਭੰਨ ਭਾਵੇਂ ਦੇ ਵਜਾਉਣੀ ਨਹੀਂ ਹੋਣੀ ਉਹਨੂੰ। ਸਮਝ ਆ ਗਈ? ਯਾਨੀ ਕਿ ਹੰਕਾਰ ਰੂਪੀ ਹਾਥੀ ਹੁਣ ਰਬਾਬ ਵਜਾਉਣ ਲੱਗ ਪਿਆ, ਰੱਬ ਦੀ ਸਿਫਤੋ ਸਲਾਹ ਕਰਨ ਲੱਗ ਪਿਆ। ਚੇਂਜ ਆ ਗਿਆ ਮਨੁੱਖ ਦੇ ਜੀਵਨ 'ਚ। ਹੁਣ ਇਹ ਉਹ ਸ਼ਬਦ ਹੈ ਜਿਨ੍ਹਾਂ ਦੀਆਂ ਇਕੋਤਰੀਆਂ ਹੋ ਰਹੀਆਂ ਨੇ, ਜਿਨ੍ਹਾਂ ਦੇ ਸੰਪਟ ਪਾਠ ਲੱਗ ਰਹੇ ਨੇ, ਜਿਨ੍ਹਾਂ ਦੇ ਅਖੰਡ ਪਾਠ ਹੀ ਹੋਈ ਜਾਂਦੇ ਨੇ, ਕੋਈ ਵਿਚਾਰ ਨੂੰ ਤਿਆਰ ਨਹੀਂ ਕਿ ਮਹਾਰਾਜ ਨੇ ਬਾਣੀ ਵਿੱਚ ਲਿਖਿਆ ਕੀ ਹੈ। ਹੁਣ ਸਾਹਿਬ ਜੀ ਕਿੱਡਾ ਪਿਆਰਾ ਬਚਨ ਕਰਦੇ ਨੇ, ਜਲ ਨਹੀਂ ਡੂਬੇ। ਜਿਸ ਹਿਰਦੇ ਵਿੱਚ ਗੁਰੂ ਦਾ ਸ਼ਬਦ ਟਿਕ ਗਿਆ, ਕਹਿਣ ਲੱਗੇ ਉਹਨੂੰ ਜਲ ਡੋਬ ਨਹੀਂ ਸਕਦਾ। ਕਿਹੜਾ ਜਲ? ਲੋਭ ਲਹਿਰ ਅਤ ਨਿਝਰ ਬਾਜੈ ਕਾਇਆ ਡੂਬੇ ਕੇਸਵਾ, ਸੰਸਾਰ ਸਮੁੰਦੇ ਤਾਰ ਗੋਬਿੰਦੈ ਤਾਰ ਲੈ ਬਾਪ ਬੀਠਲਾ। ਮੈਂ ਅਜਾਨ ਜਨ ਤਰਬੇ ਨਾ ਜਾਣੋ, ਮੈਂ ਅਜਾਣ ਆ, ਮੈਨੂੰ ਤਰਨਾ ਨਹੀਂ ਆਉਂਦਾ। ਜਿਸ ਦੇ ਹਿਰਦੇ 'ਚ ਗੁਰੂ ਦਾ ਸ਼ਬਦ ਟਿਕ ਗਿਆ ਉਹਨੂੰ ਲਾਲਚ ਡੋਬ ਨਹੀਂ ਸਕੇਗਾ। ਜਿਵੇਂ ਸ਼ੇਖ ਫਰੀਦ ਜੀ ਨੇ ਕਿਹਾ ਨਾ, ਬਾਬਾ ਫਰੀਦ ਜੀ ਕਹਿੰਦੇ ਨੇ, ਫਰੀਦਾ ਇਹ ਤਨ ਸਭ ਹੋ, ਇਹ ਜਿਹੜਾ ਤਨ ਵਾ ਨਾ, ਜਿਹੜਾ ਤਨ ਵਾ, ਇਹ ਖੂਨ ਦੇ ਨਾਲ ਬਣਿਆ ਹੋਇਆ, ਰਤ ਬਿਨ ਤਨ ਨਾ ਹੋਏ। ਹੁਣ ਜਦੋਂ ਗੁਰੂ ਅਮਰਦਾਸ ਮਹਾਰਾਜ ਜੀ ਨੇ ਵਿਆਖਿਆ ਕੀਤੀ, ਕਹਿੰਦੇ ਇਹ ਤਨ ਸਭੋ ਰਤ ਹੈ, ਰਤ ਬਿਨ ਤਨ ਨਾ ਹੋਏ। ਹੁਣ ਐਸਾ ਹੋ ਸਕਦਾ ਕਿ ਬੰਦੇ ਦਾ ਸਰੀਰ ਹੋਵੇ ਤੇ ਸਰੀਰ ਵਿੱਚ ਖੂਨ ਨਾ ਹੋਵੇ? ਖੂਨ ਤੋਂ ਬਿਨਾਂ ਤਾਂ ਸਰੀਰ ਹੁੰਦਾ ਹੀ ਨਹੀਂ। ਮਾੜਾ ਜਿਹਾ ਇੱਦਾਂ ਸੱਟ ਲੱਗ ਜਾਏ ਕਿਤੇ ਤੇ ਖੂਨ ਵਗਣ ਲੱਗ ਪਵੇ, ਤੇ ਸਭ ਤੋਂ ਪਹਿਲਾਂ ਡਾਕਟਰ ਕੀ ਆਂਦਾ? ਪਹਿਲਾਂ ਆਪਰੇਸ਼ਨ ਕਰਨ ਤੋਂ ਪਹਿਲਾਂ ਤੁਸੀਂ ਆਹ 2-3 ਖੂਨ ਦੀਆਂ ਬੋਤਲਾਂ ਦਾ ਪ੍ਰਬੰਧ ਕਰੋ, ਇਹਦੇ ਵਿੱਚ ਖੂਨ ਘੱਟ ਹੈ। ਤੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਨੇ, ਇਹ ਤਨ ਸਭੋ ਰਤ ਹੈ, ਰਤ ਬਿਨ ਤਨ ਨਾ ਹੋਏ, ਜੋ ਸ਼ਹਿ ਰਤੇ ਆਪਣੇ ਤਿਨ ਤਨ ਲੋਭ ਰਤ ਨਾ ਹੋਏ।
ਜਿਹੜੇ ਆਪਣੇ ਮਾਲਕ ਦੇ ਰੰਗ ਵਿੱਚ ਰੰਗੇ ਹੁੰਦੇ ਨੇ, ਉਹਨਾਂ ਦੇ ਵਿੱਚ ਖੂਨ ਲਾਲਚ ਵਾਲਾ ਨਹੀਂ ਹੁੰਦਾ, ਯਾਨੀ ਕਿ ਲਾਲਚੀ ਨਹੀਂ ਹੁੰਦੇ ਉਹ। ਜਿਵੇਂ ਆਪਣੇ ਘਰਾਂ 'ਚ ਤਸਵੀਰਾਂ ਹੁੰਦੀਆਂ ਸੀ ਨਾ ਪਹਿਲਾਂ, ਭਾਵੇਂ ਮਨੋਕਲਪਿਤ ਹੀ ਹੈ, ਓਰੀਜਨਲ ਨਹੀਂ ਹੈਗੀਆਂ, ਮਨੋਕਲਪਿਤ ਤਸਵੀਰਾਂ ਨੇ। ਐਦਾਂ ਰੋਟੀ ਨੱਪੀ ਮਲਕ ਭਾਗੋ ਦੀ, ਵਿੱਚੋਂ ਕੀ ਨਿਕਲਿਆ ਜੀ? ਬੋਲੋ ਗੁਰੂ ਕੇ ਪਿਆਰਿਓ, ਗੁਰੂ ਨਾਨਕ ਸਾਹਿਬ ਜੀ ਨੇ ਮਲਕ ਭਾਗੋ ਦੀ ਰੋਟੀ ਨੱਪੀ, ਕੀ ਨਿਕਲਿਆ? ਉਹ ਇੱਕ ਪ੍ਰਤੀਕ ਹੈ ਕਿ ਮਲਕ ਭਾਗੋ ਦੀ ਕਮਾਈ ਵਿੱਚ ਦੂਜਿਆਂ ਦਾ ਖੂਨ ਹੈ। ਬੰਦਾ ਸਿੱਧਾ ਨਹੀਂ ਖੂਨ ਪੀਂਦਾ ਹੁੰਦਾ। ਕੋਈ ਬੰਦਾ ਬੰਦੇ ਦਾ ਖੂਨ ਬਾਟਾ ਭਰ ਕੇ ਪੀਂਦਾ ਵੇਖਿਆ? ਪਰ ਸਤਿਗੁਰ ਨੇ ਬਣ ਲਿਆ, ਮਾਨਸ ਖਾਣੇ ਕਰੇ ਨਮਾਜ਼, ਮਨੁੱਖਾਂ ਦਾ ਖੂਨ ਪੀਣੇ ਨਮਾਜ਼ਾਂ ਪੜ੍ਹ ਰਹੇ ਨੇ। ਦੂਜੇ ਦਾ ਹੱਕ ਖਾਣਾ ਖੂਨ ਪੀਣਾ ਹੀ ਹੁੰਦਾ। ਜਿਸ ਚੀਜ਼ ਉੱਤੇ ਤੁਹਾਡਾ ਹੱਕ ਨਹੀਂ ਹੈਗਾ ਪਰ ਤੁਸੀਂ ਖਾ ਰਹੇ ਜੇ, ਤੁਸੀਂ ਸਿੱਧਾ ਨਹੀਂ ਪਰ ਅਸਿੱਧੇ ਰੂਪ ਦੇ ਵਿੱਚ ਤੁਸੀਂ ਖੂਨ ਪੀ ਰਹੇ ਜੇ ਅਗਲੇ ਦਾ। ਹੁਣ ਮਹਾਰਾਜ ਇੱਥੇ ਕੀ ਕਹਿੰਦੇ ਨੇ? ਇਹ ਤਨ ਸਭੋ ਰਤ ਹੈ, ਰਤ ਬਿਨ ਤਨ ਨਾ ਹੋਏ, ਜੋ ਸ਼ਹਿ ਰਤੇ ਆਪਣੇ ਤਿਨ ਤਨ ਲੋਭ ਰਤ ਨਾ ਹੋਏ, ਭੈ ਭੈ ਤਨ ਖੀਣ ਹੋਏ। ਆਵਾਜ਼ ਨਾ ਸਹੀ ਨਹੀਂ ਹੈਗੀ, ਗੂੰਜਦੀ ਆਵਾਜ਼। ਤੁਸੀਂ ਮਹਿਸੂਸ ਕਰ ਰਹੇ ਜੇ? ਮੈਨੂੰ ਖੁਦ ਨੂੰ ਸਮਝ ਨਹੀਂ ਆ ਰਹੀ। ਆਵਾਜ਼ ਨਾ ਇੱਕੋ ਜ਼ਿਆਦਾ ਤੇ ਆਵਾਜ਼ ਖਿਲਰਦੀ ਆਵਾਜ਼ ਜ਼ਿਆਦਾ। ਥੋੜ੍ਹਾ ਜਿਹਾ ਮਾੜਾ ਕਹੋ ਨਾ ਭਾਜੀ ਨੂੰ ਜਾ ਕੇ। ਇਹ ਤਨ ਸਭੋ ਰਤ ਹੈ, ਰਤ ਬਿਨ ਤਨ ਨਾ ਹੋਏ, ਜੋ ਸ਼ਹਿ ਰਤੇ ਆਪਣੇ ਤਿਨ ਤਨ ਲੋਭ ਰਤ ਨਾ ਹੋਏ, ਭੈ ਭੈ ਤਨ ਖੀਣ ਹੋਏ। ਜਦੋਂ ਮਨੁੱਖ ਪਰਮੇਸ਼ਰ ਦੇ ਭੈ ਚ, ਵੀਰ ਜੀ ਆਵਾਜ਼ ਘਟਾ ਦੋਗੇ ਆਪੇ ਸੈੱਟ ਹੋ ਜਾਣਾ, ਆਵਾਜ਼ ਥੋੜ੍ਹੀ ਜਿਹੀ ਘੱਟ ਕਰ ਦਿਓ। ਭੈ ਭੈ ਤਨ ਖੀਣ ਹੋਏ, ਜਦੋਂ ਮਨੁੱਖ ਪਰਮੇਸ਼ਰ ਦੇ ਭੈ ਵਿੱਚ ਜੀਵਨ ਗੁਜ਼ਾਰਦਾ ਨਾ, ਉਹਦਾ ਤਨ ਲਿੱਸਾ ਹੁੰਦਾ ਵਾ, ਕਮਜ਼ੋਰ ਹੁੰਦਾ ਵਾ। ਭੈ ਭੈ ਤਨ ਖੀਣ ਹੋਏ, ਲੋਭ ਰਤ ਵਿੱਚੋਂ ਜਾਏ। ਜਦੋਂ ਬੰਦੇ ਦੇ ਸਰੀਰ ਚੋਂ ਖੂਨ ਵਗ ਜਾਏ, ਕਮਜ਼ੋਰੀ ਮਹਿਸੂਸ ਕਰਦਾ ਨਾ? ਬੋਲੋ ਗੁਰੂ ਕੇ ਪਿਆਰਿਓ, ਬੰਦੇ ਦੇ ਜਿਸਮ ਚੋਂ ਖੂਨ ਨਿਕਲ ਜਾਏ, ਲੜਾਈ ਸੱਟ ਲੱਗ ਜਾਏ ਕਿਤੇ, ਤੇ ਕਮਜ਼ੋਰੀ ਮਹਿਸੂਸ ਕਰਦਾ ਨਾ? ਜਦੋਂ ਬੰਦੇ ਦੇ ਅੰਦਰੋਂ ਲਾਲਚ ਨਿਕਲ ਗਿਆ ਨਾ, ਤੇ ਇਹਨੇ ਲਾਲਚ ਵਾਲੇ ਬੰਨੇ ਕਮਜ਼ੋਰ ਹੋ ਜਾਣਾ। ਫਿਰ ਰਿਸ਼ਵਤ ਦੇ ਪੈਸੇ ਫੜਨ ਲੱਗਿਆਂ ਦੇ ਹੱਥ ਕੰਬਣੇ ਆ। ਅਜੇ ਨਹੀਂ ਕੰਬਦੇ, ਕਿਉਂਕਿ ਇਹਦੇ ਵਿੱਚ ਲਾਲਚ ਵਾਲਾ ਖੂਨ ਨੱਕੋ ਨੱਕ, ਬੋਲੋ ਜੀ, ਭਰਿਆ ਪਿਆ। ਫਿਰ ਇਹਦਾ ਹੱਥ ਕੰਬਣਗੇ। ਲੋਭ ਕਿਉਂ? ਉਹਨਾਂ ਕਹਿਣਾ ਨਹੀਂ ਭਾਈ ਬਸ ਹੁਣ। ਜਿੱਦਣ ਇਨਸਾਨ ਆਪਣੀ ਕਮਾਈ ਉੱਤੇ ਸੰਤੁਸ਼ਟ ਹੋਣ ਲੱਗ ਪਿਆ ਨਾ, ਸਮਝ ਲਓ ਗੁਰਮਤਿ ਦੀ ਪਹਿਲੀ ਪੌੜੀ ਚੜ੍ਹਨੀ ਸ਼ੁਰੂ ਹੋ ਗਿਆ। ਸਮਝ ਲਓ ਪਹਿਲੀ ਪੌੜੀ ਚੜ੍ਹਨ ਲੱਗ ਪਿਆ। ਅਜੇ ਸਾਡੇ ਸਮਾਜ ਨੇ ਇੱਦਾਂ ਸਿਸਟਮ ਬਣਾ ਲਿਆ ਕਿ ਧਰਮ ਹੋਰ ਹੈ ਤੇ ਸਮਾਜ ਹੋਰ ਹੈ। ਯਾਨੀ ਕਿ ਮੈਂ ਜਦੋਂ ਗੁਰਦੁਆਰੇ ਆਵਾਂ ਉਦੋਂ ਮੈਂ ਹੋਰ ਹੋਵਾਂ, ਜਦੋਂ ਮੈਂ ਗੁਰਦੁਆਰਿਓਂ ਬਾਹਰ ਜਾਵਾਂ ਉਦੋਂ ਮੇਰਾ ਰੂਪ ਹੋਰ ਹੋਵੇ। ਇੱਥੋਂ ਨਿਕਲਦਿਆਂ ਸਾਰ ਮੈਂ ਠੱਗੀ ਮਾਰਾਂ, ਬੇਈਮਾਨੀ ਕਰਾਂ, ਲੁੱਟ ਖਸੁੱਟ ਕਰਾਂ, ਧੋਖਾ ਕਰਾਂ ਕਿਸੇ ਨਾਲ, ਬਾਹਰਲਾ ਰੂਪ ਮੇਰਾ ਹੋਰ ਹੈ, ਪਰ ਜਦੋਂ ਮੈਂ ਗੁਰਦੁਆਰੇ ਆ ਜਾ ਉਦੋਂ ਮੇਰਾ ਰੂਪ ਹੋਰ ਹੈ। ਅੱਜ ਸਾਡੇ ਸਮਾਜ ਨੇ ਧਰਮ ਨੂੰ ਸਿਰਫ ਤੇ ਸਿਰਫ ਗੁਰਦੁਆਰੇ ਤੱਕ ਸੀਮਿਤ ਰਹਿਣ ਦਿੱਤਾ ਵੀ ਗੁਰਦੁਆਰਾ ਬਸ ਇੱਥੇ ਆ ਜਾਓ, ਮੱਥਾ ਟੇਕ ਲਓ, ਪਾਠ ਪੂਜਾ ਕਰ ਲਓ। ਨਹੀਂ, ਇੱਥੋਂ ਤੇ ਗੱਲ ਆਰੰਭ ਹੋਣੀ ਸੀ।
ਇੱਥੋਂ ਤੇ ਗੱਲ ਸ਼ੁਰੂਆਤ ਹੋਣੀ ਸੀ, ਇੱਥੋਂ ਤੇ ਮੈਂ ਸਿੱਖ ਕੇ ਲੈ ਕੇ ਜਾਣਾ ਸੀ। ਬਰਤਨ ਮਾਂਜਣੇ, ਝਾੜੂ ਲਾਉਣੇ, ਪੋਚੇ ਲਾਉਣੇ, ਸੇਵਾ, ਹਲੇਮੀ, ਸਭ ਕੁਝ ਸਿੱਖ ਕੇ ਸਮਾਜ ਨੂੰ ਖੂਬਸੂਰਤ ਬਣਾਉਣਾ ਸੀ। ਪਰ ਅੱਜ ਤਾਂ ਦੁੱਖ ਨਾਲ ਕਹਿਣਾ ਪੈਂਦਾ, ਅਸੀਂ ਤੇ ਇਹਨੂੰ ਵੀ ਸਾਫ਼ ਸੁਥਰਾ ਨਹੀਂ ਰਹਿਣ ਦਿੱਤਾ। ਅਸੀਂ ਤੇ ਇੱਥੇ ਵੀ ਸਾਫ਼ ਸੁਥਰਾ ਨਹੀਂ ਰਹਿਣ ਦਿੱਤਾ। ਮਾਹੌਲ ਇੰਨਾ ਵਿਗੜ ਗਿਆ। ਮਾਇਆ ਡਰ ਡਰਪਤ ਹਰ ਗੁਰਦੁਆਰੇ ਜਾਵੈ, ਤਹਾਂ ਜੋ ਮਾਇਆ ਵਿਆਪੈ, ਬੋਲੋ ਜੀ, ਕਹਾਂ ਠਹਿਰਾਈਏ। ਬੰਦਾ ਬੁਰਾਈਆਂ ਤੋਂ ਡਰਦਾ ਤੇ ਗੁਰੂ ਕੋਲ ਆਉਂਦਾ, ਤੇ ਇੱਥੇ ਆਉਂਦਿਆਂ ਵੀ ਜੇ ਅੱਗੇ ਹੋਰ ਕੰਮ ਹੋ ਰਿਹਾ ਤੇ ਬੰਦਾ ਜਾਊਗਾ ਕਿੱਥੇ ਜੀ? ਕੋਈ ਥਾਂ ਹੈਗਾ ਹੋਰ ਕੋਈ? ਇਸ ਕਰਕੇ ਮਹਾਰਾਜ ਕਹਿੰਦੇ ਨੇ, ਗੁਰ ਕਾ ਬਚਨ ਬਸੈ ਜੀ ਨਾਲੇ, ਗੁਰੂ ਦਾ ਬਚਨ ਜੀ ਦੇ ਨਾਲ ਵਸਦਾ ਹੈ, ਜਲ ਨਹੀਂ ਡੁੱਬੇ। ਤੇ ਜਿਸ ਹਿਰਦੇ 'ਚ ਗੁਰੂ ਦਾ ਸ਼ਬਦ ਟਿਕਿਆ ਨਾ, ਉਹਨੂੰ ਵਿਸ਼ਿਆਂ ਵਿਕਾਰਾਂ ਦਾ ਲਾਲਚ ਵਾਲਾ ਪਾਣੀ ਡੋਬ ਨਹੀਂ ਸਕਦਾ, ਲੋਭ ਦੀਆਂ ਲਹਿਰਾਂ ਉਹਨੂੰ ਰੋੜ ਨਹੀਂ ਸਕਦੀਆਂ। ਅੱਜ ਲੋਭ ਦੀਆਂ ਲਹਿਰਾਂ ਹੀ ਨੇ ਜਿਹੜੀਆਂ ਬੰਦੇ ਨੂੰ ਰੋੜੀ ਜਾਂਦੀਆਂ ਨੇ। ਗੁਰੂ ਪੰਚਮ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਨੇ, ਝੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਪਾਉ। ਹੁਣ ਜਿਹੜੀਆਂ ਮੈਂ ਤੁਕਾਂ ਪੜ੍ਹੀਆਂ, ਇਹ ਗੁਰੂ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਹੈ। ਤੇ ਜਦੋਂ ਮੇਰੇ ਖਿਆਲ ਸਾਡੇ ਘਰਾਂ 'ਚ ਪੜ੍ਹੀਆਂ ਜਾਂਦੀਆਂ ਨਾ ਅਖੰਡ ਪਾਠ ਵੇਲੇ, ਉਦੋਂ ਘਰ ਦੇ ਜੀ ਬਹੁਤੇ ਤਾਂ ਸੁੱਤੇ ਹੁੰਦੇ ਨੇ। ਜੇ ਕੋਈ ਉੱਠਿਆ ਵੀ ਹੋਊਗਾ ਤੇ ਕਿਹੜਾ ਗੁਰੂ ਦੇ ਕੋਲ ਆਣ ਕੇ ਬਹਿ ਜਾਣਾ। ਇੱਕ ਟ੍ਰੈਂਡ ਚੱਲ ਪਿਆ ਜੀ ਸਾਡੇ ਸਮਾਜ ਵਿੱਚ ਧਰਮ ਦੇ ਨਾਂ ਤੇ, ਇੱਕ ਮਾਫੀਆ, ਜਿਵੇਂ ਕੇਬਲ ਮਾਫੀਆ ਹੁੰਦਾ ਨਾ, ਡਰੱਗ ਮਾਫੀਆ, ਰੇਤ ਮਾਫੀਆ, ਇੱਦਾਂ ਇੱਕ ਸੰਪਟ ਪਾਠ ਇਕੋਤਰੀਆਂ ਦਾ ਵੀ ਇੱਕ ਮਾਫੀਆ। ਆਮ ਬੰਦੇ ਨੂੰ ਇਹ ਕਹਿਣਗੇ ਕਿ ਤੂੰ ਸਾਡੇ ਕੋਲੋਂ ਪਾਠ ਕਰਾ, ਇਕੋਤਰੀ ਕਰਾ, ਤੇਰੇ ਘਰ ਦਾ ਭਲਾ ਹੋ ਜਾਏਗਾ। ਚੰਗੇ ਭਲੇ ਲੋਕਾਂ ਦੇ ਘਰਾਂ 'ਚ ਮਰੀਜ਼ਾਂ ਦਾ ਹਸਪੀਟਲਾਂ 'ਚ ਇਲਾਜ ਚੱਲਦਾ ਤੇ ਇਕੋਤਰੀਆਂ ਸੰਪਟ ਪਾਠ ਇਹ ਕਰਵਾਏ ਜਾ ਰਹੇ ਨੇ। ਅਕਾਲ ਤਖਤ ਵੱਲੋਂ ਪ੍ਰਵਾਨ ਸਿੱਖ ਰਹਿਤ ਮਰਿਆਦਾ ਤੁਹਾਡੇ ਚੋਂ ਜਿਨ੍ਹਾਂ ਨੇ ਪੜ੍ਹੀ ਹੋਵੇ, ਪੜ੍ਹੀ ਹੈ ਜੀ ਕਿਸੇ ਨੇ ਸਿੱਖ ਰਹਿਤ ਮਰਿਆਦਾ? ਉਹ 'ਚ ਕਿਤੇ ਸੰਪਟ ਪਾਠ ਇਕੋਤਰੀ ਦਾ ਜ਼ਿਕਰ ਹੈਗਾ ਭਲਾ? ਬੋਲ ਕੇ ਦੱਸੋ ਜੀ। ਕਿਤੇ ਲਿਖਿਆ ਜੀ? ਕਿੱਥੋਂ ਛਪਦੀ ਹੈ ਭਲਾ? ਬੋਲ ਕੇ ਦੱਸੋ ਜੀ। ਅਕਾਲ ਤਖਤ ਦੀ ਜਿਹੜੀ ਮਰਿਆਦਾ ਧਰਮ ਪ੍ਰਚਾਰ ਕਮੇਟੀ, ਇਹ ਛਪਦੀ ਕਿੱਥੋਂ? ਅੰਮ੍ਰਿਤਸਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਹੇਠ ਉਹਨਾਂ ਵੱਲੋਂ ਛਪਦੀ ਹੈ ਨਾ, ਉਹ 'ਚ ਲਿਖਿਆ। ਅਸੀਂ ਆਪਣੇ ਕੋਲੋਂ ਤਾਂ ਨਹੀਂ ਕੁਝ ਕਹਿੰਦੇ। ਉਹ 'ਚ ਕੋਈ ਕੁੰਭ, ਨਾਰੀਅਲ, ਜੋਤ, ਇਹਨਾਂ ਸਭ ਚੀਜ਼ਾਂ ਦਾ ਖੰਡਨ ਹੈ। ਇਹ ਉਦੋਂ ਸੀ ਜਦੋਂ ਰੌਸ਼ਨੀ ਨਹੀਂ ਸੀ ਹੈਗੀ, ਜਦੋਂ ਚਾਨਣ ਦਾ ਪ੍ਰਬੰਧ ਨਹੀਂ ਸੀ ਹੁੰਦਾ ਉਦੋਂ ਸੀ। ਹੁਣ ਤਾਂ ਚਾਨਣ ਹੀ ਚਾਨਣ ਹੈ। ਆਪਣੇ ਘਰ 'ਚ ਐਮਰਜੈਂਸੀ ਲਾਈਟਾਂ ਆ ਗਈਆਂ, ਆਪਣੇ ਘਰ 'ਚ ਇਨਵੇਟਰ ਆ ਗਏ। ਫਿਰ ਵੀ ਤੁਸੀਂ ਵੇਖ ਲਓ ਗੁਰਦੁਆਰਿਆਂ 'ਚ ਕੁੰਭ, ਨਾਰੀਅਲ, ਜੋਤ, ਪਤਾ ਨਹੀਂ ਕੀ ਕੁਝ। ਤੇ ਕਮਾਲ ਦੀ ਗੱਲ ਤੁਸੀਂ ਵੇਖੋ, ਜਿਹੜੇ ਲੋਕ ਇਹਨਾਂ ਚੀਜ਼ਾਂ ਦੇ ਵਿਰੁੱਧ ਬੋਲਦੇ ਆ, ਜਿਹੜੇ ਲੋਕ ਕਹਿੰਦੇ ਜੀ ਇਹ ਤੇ ਆਮ ਹੀ ਗੱਲ ਆ, ਕੋਈ ਗੱਲ ਨਹੀਂ, ਕਰ ਸਕਦੇ, ਉਹ ਕਹਿੰਦੇ ਜੀ ਇਹ ਸਾਡੇ ਪੰਥਕ ਨੇ। ਡੇਰੇਦਾਰ ਇਕੱਠੇ ਹੋ ਕੇ ਆਪਣੇ ਆਪ ਨੂੰ ਕੀ ਕਹਿੰਦੇ? ਅਸੀਂ ਤੇ ਪੰਥਕ ਹਾਂ ਜੀ। ਸਭ ਨੂੰ ਪਤਾ ਲੱਗ ਗਿਆ ਤੁਸੀਂ ਪੰਥਕ ਕਿੰਨੇ ਕੁ ਜੀ, ਸਾਰਿਆਂ ਨੂੰ ਪਤਾ ਲੱਗ ਗਿਆ। ਹੁਣ ਤਾਂ ਬਿੱਲੀ ਥੈਲਿਓਂ ਬਾਹਰ ਆ ਗਈ ਹੈ, ਕੋਈ ਲੁਕਿਆ ਛਿਪਿਆ ਰਹਿ ਗਿਆ ਜੀ? ਸਮਝ ਆ ਗਈ ਗੱਲ? ਇਹ ਆ ਵੀ ਜਦੋਂ ਤੱਕ ਅਸੀਂ ਆਪ ਸੂਝਵਾਨ ਨਹੀਂ ਬਣਦੇ, ਜਦੋਂ ਤੱਕ ਤੁਹਾਨੂੰ ਆਪਣੀ ਜੰਗ ਆਪ ਲੜਨੀ ਨਹੀਂ ਆਉਂਦੀ। ਗੁਰੂ ਪਾਤਸ਼ਾਹ ਜੀ ਨੇ ਜੋ ਸਿਧਾਂਤ ਵਿਚਾਰ ਬਖਸ਼ਿਸ਼ ਕੀਤੇ ਸੀ, ਕਦੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਅੰਮ੍ਰਿਤਸਰ ਦੀ ਧਰਤੀ ਤੇ ਆਏ ਸੀ ਨਾ, ਸੁਣਿਆ ਹੋਣਾ ਸਾਰਾ ਇਤਿਹਾਸ ਉਹ। ਤੇ ਕੀ ਹੋਇਆ ਸੀ ਭਲਾ? ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਅੰਦਰ ਜਾਣ ਦੀ ਆਗਿਆ ਦਿੱਤੀ ਸੀ ਉਹਨਾਂ ਨੇ? ਬੋਲ ਕੇ ਦੱਸਿਓ ਜੀ ਭਲਾ। ਤੇ ਦਰਬਾਰ ਕਿਹਨਾਂ ਦਾ ਸੀ ਉਹ? ਦਰਬਾਰ ਗੁਰੂ ਪੰਜਵੇਂ ਪਾਤਸ਼ਾਹ ਦਾ, ਗੁਰੂ ਰਾਮਦਾਸ ਮਹਾਰਾਜ ਜੀ ਦਾ। ਤੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਅਗਲਿਆਂ ਨੇ ਅੰਦਰ ਜਾਣ ਦੀ ਆਗਿਆ ਨਹੀਂ ਸੀ ਦਿੱਤੀ। ਜਗ੍ਹਾ ਉਹ ਹੀ ਸੀ, ਪਰ ਪ੍ਰਬੰਧ ਗਲਤ ਲੋਕਾਂ ਦੇ ਕੋਲ ਸੀ। ਅੱਜ ਵੀ ਸਾਨੂੰ ਆਪਣੀ ਸੋਚ ਬਦਲਣੀ ਪੈਣੀ ਹੈ, ਆਪਣੀ ਵਿਚਾਰ ਬਦਲਣੀ ਪੈਣੀ ਵੀ ਅਸੀਂ ਖਲੋਤੇ ਕਿੱਥੇ। ਅੱਛਾ, ਜਦੋਂ ਕੋਈ ਇਹ ਵਿਚਾਰ ਬੋਲੇਗਾ, ਉਹਨੂੰ ਦਬ ਦਬ ਕਹਿਣਗੇ ਇਹ ਤੇ ਝਾੜੂ ਵਾਲਾ ਹੋਣਾ, ਇਹ ਤੇ ਕਾਂਗਰਸੀ ਹੋਣਾ, ਇਹ ਤੇ ਸ਼ਾਇਦ ਬੀਜੇਪੀ ਵਾਲਾ ਹੋਣਾ। ਭਾਈ, ਇੱਕ ਸਿੱਖ ਨੂੰ ਪੁੱਛਣ ਦਾ ਹੱਕ ਹੈ, ਇੱਕ ਸਿੱਖ ਨੂੰ ਪੁੱਛਣ ਦਾ ਇਹ ਚੀਜ਼ਾਂ ਦਾ ਹੱਕ ਹੈਗਾ। ਸਿੱਖ ਅਕਾਲੀ ਪਤਾ ਕੌਣ ਹੁੰਦਾ ਸੀ? ਪੂਜੇ ਨਾ ਅਕਾਲ ਬਿਨ ਹੋਰ ਕੋਈ ਦੇਵੀ ਦੇਵ, ਸਿੱਖ ਦਸ਼ਮੇਸ਼ ਦਾ ਸੋ ਕਹੀਐ ਅਕਾਲੀ ਹੈ। ਅਕਾਲੀ ਉਹ ਹੁੰਦਾ ਜਿਹੜਾ ਇੱਕ ਅਕਾਲ ਪੁਰਖ ਨੂੰ ਮੰਨੇ, ਜਿਹੜਾ ਕਿਸੇ ਦੇਵੀ ਦੇਵਤੇ, ਜੰਤਰ ਮੰਤਰ, ਧਾਗਾ ਤਵੀਤ ਕਿਸੇ ਉੱਤੇ ਵਿਸ਼ਵਾਸ ਨਾ ਰੱਖੇ। ਅੱਜ ਕੋਈ ਥਾਂ ਹੀ ਨਹੀਂ ਛੱਡਿਆ ਸੀ। ਮੈਂ ਰਾਤ ਦੇ ਦੀਵਾਨ 'ਚ ਵੀ ਇੱਕ ਬੇਨਤੀ ਕੀਤੀ ਸੀ, ਅਕਾਲ ਤਖਤ ਦੇ ਜਥੇਦਾਰ ਦੀ ਸੇਵਾ ਸੰਭਾਲ ਵੇਲੇ ਵੀ ਇੱਕ ਸਿਸਟਮ ਹੋਣਾ ਚਾਹੀਦਾ, ਜਦੋਂ ਲਾਹੁਣਾ ਵੀ ਆ ਨਾ ਉਦੋਂ ਵੀ ਇੱਕ ਸਿਸਟਮ ਲਾਗੂ ਹੋਣਾ ਚਾਹੀਦਾ। ਜਦੋਂ ਲਾਉਣਾ ਉਦੋਂ ਇਕੱਠ ਕਰੋ ਤੇ ਸਾਰਿਆਂ ਦੇ ਇਕੱਠ ਵਿੱਚ ਉਹਦੇ ਸਿਰ ਤੇ ਦਸਤਾਰਾਂ ਰੱਖੋ, ਉਹਨੂੰ ਵਧਾਈਆਂ ਦਿਓ ਕਿ ਤੈਨੂੰ ਬਹੁਤ ਯੋਗ ਗੱਦੀ ਮਿਲੀ ਹੈ। ਤੇ ਜਦੋਂ ਘਰ ਨੂੰ ਤੋਰਨਾ ਉਦੋਂ ਕਿਸੇ ਨੂੰ ਪਤਾ ਵੀ ਨਾ ਹੋਵੇ। ਸਮਝ ਆ ਗਈ ਹੁਣ ਗੁਰੂ ਕੇ ਪਿਆਰਿਓ? ਅੱਛਾ, ਕਮਾਲ ਦੀ ਗੱਲ ਤੁਸੀਂ ਵੇਖੋ, ਹੁਣ ਜਿਹੜੇ ਲੋਕ ਸੰਪਰਦਾਇ ਡੇਰੇਦਾਰ ਵਿਰੋਧ ਕਰ ਰਿਹਾ ਨਾ, ਉਹ ਵਿਰੋਧ ਇਹ ਨਹੀਂ ਕਰ ਰਿਹਾ ਕਿ ਜਥੇਦਾਰ ਨੂੰ ਤੁਸੀਂ ਤੋਰ ਕਿਵੇਂ ਰਹੇ ਜੀ, ਉੱਥੇ ਲੈ ਕੇ ਕਿੱਦਾਂ ਆ ਰਹੇ ਜੀ। ਵਿਰੋਧ ਇਸ ਗੱਲ ਦਾ ਕਰ ਰਿਹਾ ਵੀ ਜਥੇਦਾਰ ਬਣ ਕੌਣ ਰਿਹਾ। ਜੇ ਤਾਂ ਸਾਡੀ ਹਾਂ 'ਚ ਹਾਂ ਮਿਲਾਉਣ ਵਾਲਾ ਹੋਵੇ ਫਿਰ ਸਹੀ ਆ, ਤੇ ਜੇ ਸਾਡੀ ਹਾਂ 'ਚ ਹਾਂ ਨਹੀਂ ਮਿਲਾਉਂਦਾ ਤੇ ਫਿਰ ਇਹਦਾ ਮਤਲਬ ਜਥੇਦਾਰ ਬੰਦਾ ਗਲਤ ਹੈ। ਹੁਣ ਤਾਂ ਵਿਖੜੀ ਪਈ ਹੈ ਜੀ ਕੌਮ, ਸੱਚੀ ਗੱਲ ਹੈ। ਆਮ ਲੋਕ ਕਈ ਵਾਰੀ ਜਿਹੜੇ ਪਾਸੇ ਬੈਠੇ ਤਮਾਸ਼ਾ ਵੇਖ ਰਹੇ ਹੋ। ਅਸੀਂ ਤਾਂ ਬੇਨਤੀ ਕਰਦੇ ਹਾਂ ਗੁਰੂ ਕੇ ਪਿਆਰੇ ਸਿੱਖੋ, ਨਾ ਵੇਖੋ ਕਿਸੇ ਵੱਲ, ਤਰਲਾ ਤੁਹਾਡੇ ਅੱਗੇ ਹੱਥ ਜੋੜ ਕੇ, ਤੁਸੀਂ ਘਰਾਂ 'ਚ ਵੀ ਬੈਠੇ ਸੁਣਦੇ ਜੇ, ਆਪਣੇ ਗੁਰੂ ਤੇ ਓਟ ਆਸਰਾ ਰੱਖੋ, ਗੁਰਬਾਣੀ ਖੁਦ ਪੜ੍ਹੋ।
ਨਾ ਕਿਸੇ ਦੇ ਪਿੱਛੇ ਲੱਗੋ। ਸੱਚੀ ਗੱਲ ਜੇ, ਅਸੀਂ ਤੇ ਕਈ ਵਾਰੀ ਕਹਿੰਦੇ ਨੇ ਜੋ ਪੰਥ ਨੇ ਸਾਨੂੰ ਵਿਧੀ ਵਿਧਾਨ ਦਿੱਤਾ ਹੈ, ਕਮ ਸੇ ਕਮ ਉੱਥੇ ਇਕੱਠੇ ਹੋ ਜਾਓ, ਆਪਣਾ ਸਿਰ ਜੋੜ ਕੇ ਬਹਿਣ ਦੀ ਕੋਸ਼ਿਸ਼ ਕਰੋ ਕਿ ਆਪਾਂ ਇਸ ਭੰਬਲ ਦੇ ਵਿੱਚੋਂ ਆਹ ਜਿਹੜੀ ਸਮਾਜ ਦੇ ਵਿੱਚ ਜਿਹੜੀ ਵਿਚਾਰਧਾਰਾ ਫੈਲਦੀ ਹੈ ਨਾ, ਤਰ੍ਹਾਂ ਤਰ੍ਹਾਂ ਦੇ ਮਨ ਵਹਿਮਾਂ ਵਾਲੇ ਬੰਨੇ ਸਾਡਾ ਸਮਾਜ ਤੁਰਿਆ ਜਾ ਰਿਹਾ, ਇਹਨੂੰ ਰੋਕਣ ਦਾ ਇੱਕੋ ਇੱਕ ਤਰੀਕਾ ਸਾਡੇ ਕੋਲ ਗੁਰੂ ਦਾ ਸ਼ਬਦ ਹੈ, ਗੁਰੂ ਦੀ ਵਿਚਾਰ ਹੈ। ਸਾਨੂੰ 239 ਸਾਲ ਦਾ ਸਮਾਂ ਲਾ ਕੇ ਏਡੀ ਵੱਡੀ ਮਹਾਨ ਵਿਚਾਰਧਾਰਾ ਗੁਰੂ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਹੈ। ਲੜ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਲਾ ਕੇ ਗਏ ਨੇ ਸਾਡੇ ਪਾਤਸ਼ਾਹ। ਅੱਜ ਜਿੰਨਾ ਪਖੰਡਵਾਦ ਕਰਮਕਾਂਡ ਸਾਨੂੰ ਅੱਜ ਦਿਸ ਰਿਹਾ ਨਾ, ਇਹ ਸਾਡੀ ਨਲਾਇਕੀ ਵਿੱਚੋਂ ਪੈਦਾ ਹੋਇਆ। ਅਸੀਂ ਆਪ ਨਹੀਂ ਪੜ੍ਹਿਆ। ਜਿਹੜੀ ਖਾਲੀ ਜਗ੍ਹਾ ਹੁੰਦੀ ਆ ਨਾ, ਖਾਲੀ ਜਗ੍ਹਾ ਨੂੰ ਭਰਨ ਵਾਸਤੇ ਕੁਝ ਨਾ ਕੁਝ ਤੇ ਹੋਏਗਾ ਨਾ। ਫਿਰ ਜਦੋਂ ਤੁਸੀਂ ਆਪਣੇ ਆਪ ਨਹੀਂ ਸਤਿਗੁਰ ਦੀ ਬਾਣੀ ਪੜ੍ਹੋਗੇ, ਆਪ ਨਹੀਂ ਵਿਚਾਰੋਗੇ, ਤੇ ਫਿਰ ਸਮਾਜ ਤਾਂ ਕਿਸੇ ਨਾ ਕਿਸੇ ਭੇਖ ਵਾਲੇ ਬੰਨੇ ਤੁਰੇਗਾ ਜਿੱਧਰ ਨੂੰ। ਫਿਰ ਤੇ ਆਪੋ ਧਾਪੀ ਹੋਏ ਕਿ ਨਿਆਰੇ ਨਿਆਰੇ ਪੰਥ ਚਲਾਵੇ ਵਾਲੀ ਗੱਲ ਹੋਏਗੀ। ਭਾਈ ਗੁਰਦਾਸ ਜੀ ਨੇ ਲਿਖਿਆ ਸੀ ਨਾ, ਆਪੋ ਧਾਪੀ ਹੋਏ ਕੈ, ਫਿਰ ਆਪੋ ਧਾਪੀ ਪੈ ਕੇ ਆਪੋ ਆਪਣਾ ਜਿੱਦਾਂ ਜਿੱਦਾਂ ਕਿਹਨੂੰ ਲੱਗਦਾ ਉਹਨੇ ਉੱਦਾਂ ਉੱਦਾਂ ਚਲਾਉਣਾ। ਇਸ ਕਰਕੇ ਸਾਡੇ ਕੋਲ ਇੱਕੋ ਧੁਰਾ ਵਾ, ਉਹ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਬਾਣੀ। ਬਾਹਰ ਸਟਾਲ ਲੱਗਾ ਹੈ ਨਾ, ਮੈਂ ਹੁਣੇ ਵੇਖ ਕੇ ਆਇਆ, ਕੱਲ੍ਹ ਬੋਲਿਆ ਸੀ ਨਾ ਕਿ ਸਾਡੇ ਵੀਰ ਸਟਾਲ ਲਾਉਂਦੇ ਆ, ਭਾਈ ਅਮਰੀਕ ਸਿੰਘ ਜੀ SDO retire ਨੇ, ਉਹ ਹੁਣ ਐਕਸੀਅਨ ਬਣ ਗਏ ਨੇ ਤੇ ਸੇਵਾ ਕਰਦੇ। ਤੁਸੀਂ ਵੇਖੋ ਉਹ ਕਦੋਂ ਸਾਡੇ ਨਾਲ, ਸਾਡੇ ਤੋਂ ਪਹਿਲਾਂ ludhiana ਤੁਰੇ। ਤੁਸੀਂ ਵੇਖੋ, ਤੁਸੀਂ ਕਿੱਡੀ ਤਗੜੀ ਗੱਲ ਹੈ। ਉਹਨਾਂ ਅੱਜ ਰਾਤ ਤੁਹਾਡੇ ਨਗਰ ਇੱਥੇ ਰਹਿਣਾ ਹੈ, ਇਕੱਲੇ ਇਕੱਲੇ ਘਰ ਜਾਣਾ ਹੈ। ਸ਼ੌਂਕ ਹੈ ਉਹਨਾਂ ਨੂੰ ਕੋਈ, ਜਿਵੇਂ ਵੋਟਾਂ ਵੇਲੇ ਨੀ ਲੋਕ ਕਿਸੇ ਦੇ ਘਰਾਂ ਜਾਂਦੇ। ਹੁਣ SDO ਨੂੰ ਤੁਸੀਂ ਨੂੰ ਕਿਸੇ ਨੂੰ ਮਿਲਣਾ ਹੋਵੇ, SDO XEN ਕੀ ਅਹੁਦਾ ਹੁੰਦਾ ਉਹਦਾ ਭਲਾ? ਉਹ ਰਿਟਾਇਰਮੈਂਟ ਲੈ ਕੇ ਸੇਵਾ ਕਰਦੇ। ਹੁਣ ਬਾਹਰ ਬੈਠੇ ਹੋ ਸਟਾਲ ਤੇ, ਹੁਣ ਇੱਥੇ ਤੁਹਾਡੇ ਸਾਰਿਆਂ ਤੋਂ ਮਗਰੋਂ ਜਾਣਾ ਉਹਨਾਂ ਨੇ, ਰਾਤ ਤੁਹਾਡੇ ਨਗਰ ਰਹਿਣਗੇ, ਸਵੇਰੇ ਇਕੱਲੇ ਇਕੱਲੇ ਦੇ ਘਰ ਜਾਣਗੇ, ਲਿਟਰੇਚਰ ਮੈਗਜ਼ੀਨ ਲੈ ਕੇ ਜਾਂਦੇ ਆ, ਲਿਟਰੇਚਰ ਲਾਉਂਦੇ ਆ। ਕੋਈ ਵਿੱਚੋਂ ਮਿਲਣਾ ਥੋੜ੍ਹਾ ਉਹਨਾਂ ਨੂੰ। ਕੋਈ ਵੋਟਾਂ ਆਖਣ ਜਾਂਦਾ ਤੇ ਪਿੱਛੋਂ ਬੈਨੀਫਿਟ ਹੁੰਦਾ ਵੀ ਮੈਂ ਅੱਜ ਇਹਦੇ ਪਿੱਛੇ ਵੋਟਾਂ ਆਖਣ ਜਾਊਂ, ਕੱਲ੍ਹ ਨੂੰ ਮੈਨੂੰ ਕੋਈ ਲਾਲਚ ਹੋਊਗਾ। ਸਿਰਫ ਇਹ ਆ ਵੀ ਤੁਹਾਡੇ ਘਰਾਂ 'ਚ ਕਿਤਾਬਾਂ ਜਾਣ, ਤੁਸੀਂ ਪੜ੍ਹੋ, ਜੈਤੋਂ ਦੇ ਮੋਰਚੇ ਦੀ ਹਿਸਟਰੀ ਪੜ੍ਹੋ ਤੁਸੀਂ, ਸਾਕੇ ਨਨਕਾਣੇ ਬਾਰੇ ਪੜ੍ਹੋ, ਗੁਰੂ ਕੇ ਬਾਗ ਦੇ ਇਤਿਹਾਸ ਦੀ ਗੱਲ ਤੁਸੀਂ ਪੜ੍ਹੋ, ਗੁਰਦੁਆਰਾ ਸੁਧਾਰ ਲਹਿਰ ਪੜ੍ਹੋ, ਸਿੱਖ ਰਾਜ ਕਿਵੇਂ ਬਣਿਆ ਸੀ, ਕਿਵੇਂ ਗਿਆ ਸੀ। ਉਹ ਕਿਤਾਬਾਂ ਆਪਣੇ ਘਰਾਂ 'ਚ ਲੈ ਕੇ ਜਾਓ, ਸਾਨੂੰ ਪੜ੍ਹਨ ਦਾ ਸ਼ੌਂਕ ਪੈਦਾ ਹੋਵੇ, ਸਾਨੂੰ ਪਤਾ ਲੱਗੇ ਸਾਡੇ ਨਾਲ ਹੋਇਆ ਕੀ, ਅਸੀਂ ਕਿੱਥੇ ਕਿੱਥੇ ਲੁੱਟੇ ਗਏ ਹਾਂ ਤੇ ਕਿੱਥੇ ਕਿੱਥੇ ਅਸੀਂ ਕਿੱਦਾਂ ਸਾਡੇ ਪੁਰਖਿਆਂ ਨੇ ਆਪਣੇ ਆਪ ਨੂੰ ਬਚਾਇਆ ਹੈ। ਮੈਂ ਹੁਣੇ ਬੈਠਿਆਂ ਗੱਲ ਕਰ ਰਿਹਾ ਸੀ, ਇਹਨਾਂ ਤੇ ਕਿਸੇ ਕੌਮ ਨੇ ਪਾਣੀ ਨਹੀਂ ਡੋਲ੍ਹਿਆ ਹੋਣਾ ਜਿੰਨਾ ਸਾਡੇ ਪੁਰਖਿਆਂ ਨੇ ਖੂਨ ਡੋਲ੍ਹਿਆ। ਜੈਤੋਂ ਦਾ ਮੋਰਚਾ ਹੀ ਹੈ, 400 ਤੋਂ ਵੱਧ ਸਿੱਖਾਂ ਨੇ ਸ਼ਹਾਦਤ ਦੇ ਜਾਮ ਪੀਤੇ ਸੀ। ਕਿੰਨੇ ਅਪਾਹਜ ਹੋ ਗਏ, ਕਿੰਨਿਆਂ ਦੀਆਂ ਲੱਤਾਂ ਬਾਹਾਂ ਤੇ ਸੱਟਾਂ ਲੱਗੀਆਂ, ਕਿੰਨਿਆਂ ਦੀਆਂ ਜ਼ਮੀਨਾਂ ਜਾਇਦਾਦਾਂ ਦਾ ਨੁਕਸਾਨ ਹੋਇਆ। ਤੇ 1 ਸਾਲ 10 ਮਹੀਨੇ ਦੇ ਕਰੀਬ, 23 ਚ ਆਰੰਭ ਹੋਇਆ ਤੇ 25 ਵਿੱਚ ਜਾ ਕੇ ਇਹ ਚੀਜ਼ ਦੀ ਸਮਾਪਤੀ ਹੋਈ ਜੈਤੋਂ ਦੇ ਮੋਰਚੇ ਦੀ। ਇੱਕ ਥੋੜ੍ਹਾ ਲੱਗਾ ਕਿਤੇ, ਗੁਰਦੁਆਰਾ ਸੁਧਾਰ ਲਹਿਰ ਲਾ ਲਓ, ਸਾਕਾ ਨਨਕਾਣਾ ਲਾ ਲਓ, ਕਿੰਨਾ ਕੁਝ ਵਾਪਰਿਆ ਸਾਨੂੰ ਪਤਾ ਹੀ ਨਹੀਂ। ਉਸ ਤੋਂ ਬਾਅਦ ਦੀ ਗੱਲ ਕਰ ਲਓ, 84 ਵਾਲਾ ਵੇਖ ਲਓ। 84 ਦਾ ਕੋਈ ਬਹੁਤ ਪੁਰਾਣਾ ਤਾਂ ਨਹੀਂ ਹੈਗਾ, ਕੱਲ੍ਹ ਦੀਆਂ ਗੱਲਾਂ ਨੇ। ਤੇ ਇਹ ਸੈਂਕੜੇ ਵਾਰ ਮੈਂ ਸਟੇਜਾਂ 'ਤੇ ਬੋਲਿਆ ਕਿ 1919 ਦੇ ਵਿੱਚ ਜਲਿਆਂਵਾਲਾ ਸਾਕਾ ਵਾਪਰਿਆ ਸੀ, 1919 'ਚ। ਤੁਸੀਂ ਅੱਜ ਵੀ ਕਿਤੇ ਜਾਓ ਦਰਬਾਰ ਸਾਹਿਬ ਦੇ ਲਾਗੇ ਤੇ ਜਦੋਂ ਅੰਦਰ ਜਾਣ ਦਾ ਮੌਕਾ ਮਿਲੇ, ਉਹਦੇ ਨਿਸ਼ਾਨ ਗੋਲੀਆਂ ਦੇ ਸਾਂਭ ਕੇ ਰੱਖੇ ਉਹਨਾਂ ਨੇ, ਹੈਗੇ ਆ ਨਾ ਜੀ, ਜਲਿਆਂਵਾਲੇ ਸਾਕੇ ਦੇ ਨਿਸ਼ਾਨ ਸਾਂਭ ਕੇ ਰੱਖੇ। ਉਹ 1919 'ਚ ਵਾਪਰਿਆ ਸੀ ਤੇ ਦਰਬਾਰ ਸਾਹਿਬ ਤੇ ਜਿਹੜਾ ਅਟੈਕ ਹੋਇਆ ਸੀ ਇਹ 84 'ਚ ਹੋਇਆ ਸੀ। ਨਿਸ਼ਾਨ ਹੈਗੇ ਇਹਦੇ ਵੀ। ਜੇ ਉਹ ਸਾਂਭੇ ਜਾ ਸਕਦੇ ਸੀ, ਇਹ ਵੀ ਸਾਂਭੇ ਜਾ ਸਕਦੇ ਸੀ। ਪਰ ਸਰਕਾਰਾਂ ਨੂੰ ਪਤਾ ਸੀ ਵੀ ਸਾਡੀਆਂ ਨਲਾਇਕੀਆਂ ਜੱਗ ਜ਼ਾਹਰ ਹੋ ਜਾਣੀਆਂ, ਵੀ ਅਸੀਂ ਧੱਕੇ ਕੀਤੇ ਆ। ਉਹਨਾਂ ਨੇ ਆਪਣੇ ਬੰਦੇ ਵਿੱਚ ਲਾ ਕੇ ਸੇਵਾ ਕਰਾ ਲਈ। ਹੁਣ ਆਪੇ ਹਿਸਾਬ ਲਾ ਲਓ ਕਿ ਤੁਹਾਡੇ ਧਾਰਮਿਕ ਸਥਾਨਾਂ ਤੇ ਕਾਬਜ਼ ਲੋਕ ਕੌਣ ਨੇ। ਸਮਝ ਆ ਗਈ ਗੁਰੂ ਕੇ ਪਿਆਰਿਓ? ਕਾਂਗਰਸ ਨੂੰ ਅਕਾਲੀਆਂ ਨੂੰ ਭੰਡੀ ਜਾਂਦੀ ਹੈ, ਅਕਾਲੀ ਕਾਂਗਰਸ ਨੂੰ ਭੰਡੀ ਜਾਂਦੇ, ਉਹ ਬੀਜੇਪੀ ਦਾ ਨਾਂ ਲਾਈ ਜਾਂਦੇ ਆ। ਮੈਂ ਤਾਂ ਇੱਕ ਨਿਊਟਰਲ ਪ੍ਰਚਾਰਕ ਗੱਲ ਕਰ ਰਿਹਾ ਆਪਣੀ। ਆਪਣੇ ਗਲੋਂ ਫੱਟੀ ਲਾਹੁਣ ਵਾਸਤੇ ਇੱਕ ਦੂਜੇ ਦਾ ਨਾਂ ਲਾਈ ਜਾਂਦੇ ਆ। ਪਰ ਕੀ ਉਹਨਾਂ ਨੂੰ, ਅੱਛਾ ਸਮਾਜ ਮਾਫ ਕਰ ਦੂ, ਗੁਰੂ ਨੇ ਮਾਫ ਨਹੀਂ ਕਰਨਾ। ਗੁਰੂ ਨੇ ਤਾਂ ਇੱਥੇ ਵਿਖਾ ਦੇਣਾ ਸਾਰਾ ਕੁਝ। ਤੇ ਵੇਖ ਰਹੇ ਨੇ, ਵੇਖ ਰਹੇ ਆ ਨਾ ਜੀ? ਉਹ ਬੋਲੋ ਗੁਰੂ ਕੇ ਪਿਆਰਿਓ, ਦਿਸ ਰਿਹਾ ਨਾ ਸਾਰਿਆਂ ਨੂੰ? ਸਭ ਕੁਝ ਦਿਸ ਰਿਹਾ। ਇੱਥੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ। ਇਹ ਜਿਹੜਾ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਉਹ ਸਭ ਕੁਝ ਇੱਥੇ ਦਿਸ ਰਿਹਾ। ਪਰ ਗੱਲ ਫਿਰ ਉੱਥੇ ਆਉਂਦੀ, ਅਜੇ ਤੱਕ ਸਾਨੂੰ ਇਹ ਨਹੀਂ ਪਤਾ ਲੱਗਾ ਸਾਡਾ ਆਪਣਾ ਕੌਣ ਤੇ ਬੇਗਾਨਾ ਕੌਣ ਹੈ। ਦੁੱਖ ਉਦੋਂ ਹੁੰਦਾ ਕਿ ਤੁਹਾਨੂੰ ਆਪਣੇ ਤੇ ਬੇਗਾਨੇ ਦੀ ਅਜੇ ਤੱਕ ਸਮਝ ਨਹੀਂ ਲੱਗੀ ਵੀ ਕਿਹੜਾ ਤੁਹਾਨੂੰ ਲੁੱਟ ਕੇ ਲੈ ਕੇ ਜਾ ਰਿਹਾ, ਕਿਹੜਾ ਤੁਹਾਨੂੰ ਅੱਜ। ਅੱਛਾ, ਜਿਨ੍ਹਾਂ ਲੋਕਾਂ ਨੇ ਪੰਥ ਦੀਆਂ ਬੇੜੀਆਂ 'ਚ ਵੱਟੇ ਪਾਏ ਆ, ਉਹ ਅੱਜ ਇਕੱਠੇ ਹੋ ਕੇ ਕਹਿੰਦੇ ਜੀ ਅਸੀਂ ਤੇ ਕੌਮ ਨੂੰ ਫਿਰ ਚੜ੍ਹਦੀ ਕਲਾ 'ਚ ਲੈ ਕੇ ਜਾਣਾ। ਸਾਡੀਆਂ ਇੱਦਾਂ ਬੋਲਦੇ ਹੋ, ਸਾਡੀ ਕੌਮ ਉੱਤੇ ਬਾਹਰੋਂ ਹਮਲੇ ਹੋ ਰਹੇ ਆ, ਅੰਦਰੂਨੀ ਹਮਲੇ ਹੋ ਰਹੇ, ਤੇ ਕਰਾ ਕੌਣ ਰਿਹਾ ਜੀ? ਬੋਲੋ ਜੀ। ਕਬਜ਼ਾ ਤੁਹਾਡਾ ਵਾ, ਤੁਸੀਂ ਉੱਥੇ ਬੈਠੇ ਜੇ, ਹਮਲਾ ਕੌਣ ਕਰਾ ਰਿਹਾ? ਤੁਹਾਡਾ ਘਰ ਵਾ, ਤੁਹਾਡੇ ਘਰ ਦੇ ਵਿੱਚ ਹਮਲੇ ਤੁਸੀਂ ਆਪ ਹੀ ਕਰਾ ਰਹੇ ਜੇ। ਤੁਸੀਂ ਤੇ ਅਗਲੇ ਨੂੰ ਦੱਸੀ ਜਾਂਦੇ, ਗਲ 'ਚ ਪਾ ਪਾ ਕੇ ਮਾਲਾ, ਮੱਥੇ ਤੇ ਲਾ ਲਾ ਕੇ ਤਿਲਕ, ਆਪੇ ਦੱਸੀ ਜਾਂਦੇ ਹੋ ਵੀ ਅਸੀਂ ਤੁਹਾਡੇ ਵਰਗੇ ਹਾਂ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕੁਝ ਹੋਰ ਕਹਿੰਦੀ ਹੈ। ਮੈਨੂੰ ਗੁਰੂ ਗ੍ਰੰਥ ਸਾਹਿਬ ਦਾ ਲਾਈਵ ਸੁਣ ਰਹੇ ਨੇ ਕੋਈ ਸੰਪਰਦਾਇ, ਕੋਈ ਡੇਰੇਦਾਰ, ਗੁਰੂ ਗ੍ਰੰਥ ਸਾਹਿਬ ਦਾ ਮੈਨੂੰ ਉਹ ਪੰਨਾ ਤੇ ਅੰਕ ਦੱਸ ਦੇਵੇ ਜਿੱਥੇ ਲਿਖਿਆ ਹੋਵੇ ਮਾਲਾ ਦੇ ਹੱਕ ਵਿੱਚ, ਮੈਂ ਪ੍ਰਚਾਰ ਕਰਨਾ ਛੱਡ ਦੂੰ। ਇਹ ਤੋਂ ਵੱਡੀ ਗੱਲ ਹੈ ਕੋਈ? ਤੁਹਾਡੇ ਸਾਧਾਂ ਨੇ ਗਲਾਂ 'ਚ ਵੀ ਮਾਲਾ ਪਾਈਆਂ, ਹੱਥਾਂ 'ਤੇ ਵੀ ਦੋਹਰੀਆਂ ਦੋਹਰੀਆਂ ਤੇਰੀਆਂ ਤੇਰੀਆਂ ਮਾਲਾ ਪਾਈਆਂ, ਤੇ ਬਾਣੀਆਂ ਦੀ ਹੋਵੇ ਗੱਜ ਸਾਢੇ ਤੈਂ ਤੇ ਧੋਤੀਆਂ ਤੇਰੇ ਪਾਇਨ ਤੱਗ, ਗਲੀ ਜਿੰਨਾ ਜਪ ਮਾਲੀਆਂ ਤੇ ਲੋਟੇ ਹੱਥ ਨ ਬਗ, ਓਏ ਹਰ ਕੇ ਸੰਤ ਨਾ ਆਖੀਐ ਬਨਾਰਸ ਕੇ। ਤੁਹਾਡਾ ਤੇ ਬਾਬਾ ਉਦੋਂ ਤੱਕ ਬਾਬਾ ਬਣਦਾ ਨਹੀਂ ਜਦੋਂ ਤੱਕ ਉਹਦੇ ਨਾਲ ਇੱਕ ਗੜਵਈ ਨਾ ਹੋਵੇ। ਉਹ ਬੋਲੋ ਗੁਰੂ ਕੇ ਪਿਆਰਿਓ, ਉਹ ਤੇ ਬਾਬਾ ਬਣਦੇ ਉਦੋਂ ਪੂਰਾ ਬਾਬਾ ਜਦੋਂ ਇੱਕ ਨਾਲ ਗੜਵਾ ਚੁੱਕਣ ਵਾਲਾ ਹੋਵੇ। ਉਹ ਗੜਵਾ ਚੁੱਕਣ ਵਾਲਾ ਜ਼ਿਆਦਾ ਤੇਜ਼ ਤੁਰਦਾ ਅੱਗੇ ਅੱਗੇ ਬਾਬੇ ਤੋਂ, ਕਿਉਂਕਿ ਬਾਅਦ ਚ ਉਹਨੇ ਵੀ ਤੇ ਬਾਬੇ ਦੀ ਗੱਦੀ ਲੈਣੀ ਆ ਨਾ। ਤੁਸੀਂ ਵੇਖੋ ਕਦੀ ਜਦੋਂ ਗੜਵਈ ਬਾਬਿਆਂ ਦੇ ਨਾਲ ਆਉਂਦੇ ਆ, ਇੱਕ ਨੇ ਤੌਲੀਆ ਫੜੀਆਂ ਹੁੰਦੇ ਆ, ਦੂਜੇ ਬਾਬੇ ਨੇ, ਦੂਜੇ ਨੇ ਕੀ ਫੜਿਆ ਹੁੰਦਾ ਬਾਬੇ ਕੋਲੋਂ? ਉਹ ਬੋਲੋ ਗੁਰੂ ਕੇ ਪਿਆਰਿਓ, ਨਾਲ ਗੜਵਾ ਫੜਿਆ ਹੁੰਦਾ ਘੁੱਟ ਕੇ ਇੱਦਾਂ। ਬੜੇ ਬੜੇ ਸਿਮਰਨੇ ਪਾਏ, ਕਿਹੜੇ ਗੁਰੂ ਗ੍ਰੰਥ ਸਾਹਿਬ ਦੇ ਕਿਹੜੇ ਅੰਕ ਤੇ ਲਿਖਿਆ ਜੀ? ਉਹਨਾਂ ਨਾਲ ਵੇਖ ਵੇਖ ਕੇ ਸਾਡੇ ਕੌਮ ਦੇ ਬਹੁਤੇ ਰਾਗੀਆਂ ਨੇ ਵੀ ਗਲਾਂ 'ਚ ਮਾਲਾ ਪਾ ਲਈਆਂ। ਕਈ ਬਾਬੇ ਮਾਲਾ ਪਾਈ ਫਿਰਦੇ ਆਪਣੇ ਗੁੱਟਾਂ ਦੇ ਵਿੱਚ।